ਤੇ ਉਹ ਪੱਗ ਦੇ ਵਿੱਚ ਗੋਲੀ ਨਿਕਲ ਗਈ ਸਾਈਡ ਤੇ ਹੋ ਕੇ।
ਜੀ।
ਬਾਕੀ ਠੀਕ ਹੈ, ਮੈਂ ਟ੍ਰੀਟਮੈਂਟ ਕਰਾ ਲਈ ਆਪਣੀ।
ਪੱਗ ਨੇ ਇੱਕ ਵਾਰ ਫਿਰ ਤੋਂ ਇੱਕ ਪੁਲਿਸ ਮੁਲਾਜ਼ਮ ਦੀ ਜਾਨ ਬਚਾਈ ਹੈ। ਪੱਗ ਨਾ ਹੁੰਦੀ ਤਾਂ ਸ਼ਾਇਦ ਗੋਲੀ ਪੁਲਿਸ ਮੁਲਾਜ਼ਮ ਦੇ ਸਿਰ 'ਚ ਵੱਜ ਸਕਦੀ ਸੀ, ਪਰ ਗੋਲੀ ਪੱਗ ਨੂੰ ਛੂੰਹਦੀ ਹੋਈ ਅੱਗੇ ਨਿਕਲ ਗਈ, ਜਿਸ ਦੇ ਨਿਸ਼ਾਨ ਪੁਲਿਸ ਮੁਲਾਜ਼ਮ ਦੀ ਪੱਗ ਤੇ ਹੁਣ ਵੀ ਸਾਫ਼ ਦੇਖੇ ਜਾ ਸਕਦੇ ਨੇ।
ਮੈਂ ASI Nishan Singh, C staff on duty ਹੈ।
ਸਰ, ਉਹ ਮੁੱਠਭੇੜ ਹੋਈ ਸੀਗੀ ਗੈਂਗਸਟਰ ਤੁਹਾਡਾ ਪੁਲਿਸ ਵਿੱਚ ਕਰ ਤੁਹਾਡੇ ਗੋਲੀ ਵੱਜਣ ਦੀ ਸ਼ੰਕਾ ਜਾਪੀ ਸੀ, ਕੀ ਹਾਲਾਤ ਹੈ ਤੁਹਾਡੇ?
ਗੋਲੀ ਉਹ ਮੁਕਾਬਲੇ ਦੇ ਵਿੱਚ ਗੋਲੀ ਜਿੱਦਾਂ ਇੱਕ ਦੂਜੇ ਗੋਲੀ ਚੱਲ ਰਹੀ ਸੀ ਤੇ ਉਹ ਪੱਗ ਦੇ ਵਿੱਚ ਗੋਲੀ ਨਿਕਲ ਗਈ ਸਾਈਡ ਤੇ ਹੋ ਕੇ।
ਜੀ।
ਬਾਕੀ ਠੀਕ ਹੈ, ਮੈਂ ਟ੍ਰੀਟਮੈਂਟ ਕਰਾ ਲਈ ਆਪਣੀ ਤੇ ਠੀਕ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ।
ਸਰ, ਇਹ ਘਟਨਾ ਕਿੰਨੇ ਵਜੇ ਹੋਈ ਹੈ ਸਰ?
ਆਹ 9, 9:15 ਵਜੇ ਦੀ ਗੱਲ ਹੈ।
ਇਹ ਕਿੱਦਾਂ ਹੋਈ, ਕਿੱਦਾਂ ਪਤਾ ਲੱਗਿਆ ਜੀ?
ਆਹ ਤੇ ਸਾਡੇ ਇੰਸਪੈਕਟਰ ਸੀਨੀਅਰ ਅਫਸਰ ਦੱਸਣਗੇ ਜੀ ਕਿੱਦਾਂ।
ਉਹਦਾ ਹਾਲਾਤ ਤੁਹਾਡੇ ਠੀਕ ਆ?
ਕਿੰਨੇ ਲੋਕ ਜ਼ਖਮੀ ਹੋਏ ਨੇ ਸਰ?
ਠੀਕ ਹੈ ਜੀ।
ਕਿੰਨੇ ਲੋਕ ਜ਼ਖਮੀ?
ਦੋ ਜ਼ਖਮੀ ਹੋਏ।
ਕਿਸੇ ਦੀ ਮੌਤ ਵੀ ਹੋਈ ਹੈ ਜੀ?
ਸੀਨੀਅਰ ਅਫਸਰ ਦੱਸਣਗੇ, ਮੈਂ ਨਹੀਂ।
ਦਰਅਸਲ ਜਲੰਧਰ ਪੁਲਿਸ ਅਤੇ ਗੈਂਗਸਟਰਾਂ ਵਿਚਾਲੇ ਤੜਕਸਾਰ ਮੁਕਾਬਲਾ ਹੋਇਆ ਸੀ, ਜਿਸ ਦੌਰਾਨ ਜਦੋਂ ਪੁਲਿਸ ਨੇ ਲਾਰੈਂਸ ਗੈਂਗ ਦੇ ਦੋ ਗੈਂਗਸਟਰਾਂ ਨੂੰ ਆਤਮ ਸਮਰਪਣ ਕਰਨ ਲਈ ਕਿਹਾ ਤਾਂ ਉਹਨਾਂ ਨੇ ਪੁਲਿਸ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਦੌਰਾਨ ਏਐਸਆਈ ਦੀ ਪੱਗ ਨੂੰ ਛੂੰਹਦੀ ਗੋਲੀ ਅੱਗੇ ਪਾਰ ਹੋ ਗਈ। ਏਐਸਆਈ ਮੁਤਾਬਕ ਉਹ ਫਿਲਹਾਲ ਇਲਾਜ ਤੋਂ ਬਾਅਦ ਠੀਕ ਠਾਕ ਹੈ।
ਮੈਂ ASI Nishan Singh, C staff on duty ਹੈ।
ਸਰ, ਉਹ ਮੁੱਠਭੇੜ ਹੋਈ ਸੀਗੀ ਗੈਂਗਸਟਰ ਤੁਹਾਡਾ ਪੁਲਿਸ ਵਿੱਚ ਕਰ ਤੁਹਾਡੇ ਗੋਲੀ ਵੱਜਣ ਦੀ ਸ਼ੰਕਾ ਜਾਪੀ ਸੀ, ਕੀ ਹਾਲਾਤ ਹੈ ਤੁਹਾਡੇ?
ਗੋਲੀ ਉਹ ਮੁਕਾਬਲੇ ਦੇ ਵਿੱਚ ਗੋਲੀ ਜਿੱਦਾਂ ਇੱਕ ਦੂਜੇ ਗੋਲੀ ਚੱਲ ਰਹੀ ਸੀ ਤੇ ਉਹ ਪੱਗ ਦੇ ਵਿੱਚ ਗੋਲੀ ਨਿਕਲ ਗਈ ਸਾਈਡ ਤੇ ਹੋ ਕੇ।
ਜੀ।
ਬਾਕੀ ਠੀਕ ਹੈ, ਮੈਂ ਟ੍ਰੀਟਮੈਂਟ ਕਰਾ ਲਈ ਆਪਣੀ ਤੇ ਠੀਕ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ।
ਸਰ, ਇਹ ਘਟਨਾ ਕਿੰਨੇ ਵਜੇ ਹੋਈ ਹੈ ਸਰ?
ਆਹ 9, 9:15 ਵਜੇ ਦੀ ਗੱਲ ਹੈ।
ਇਹ ਕਿੱਦਾਂ ਹੋਈ, ਕਿੱਦਾਂ ਪਤਾ ਲੱਗਿਆ ਜੀ?
ਆਹ ਤੇ ਸਾਡੇ ਇੰਸਪੈਕਟਰ ਸੀਨੀਅਰ ਅਫਸਰ ਦੱਸਣਗੇ ਜੀ ਕਿੱਦਾਂ।
ਉਹਦਾ ਹਾਲਾਤ ਤੁਹਾਡੇ ਠੀਕ ਆ?
ਕਿੰਨੇ ਲੋਕ ਜ਼ਖਮੀ ਹੋਏ ਨੇ ਸਰ?
ਠੀਕ ਹੈ ਜੀ।
ਕਿੰਨੇ ਲੋਕ ਜ਼ਖਮੀ?
ਦੋ ਜ਼ਖਮੀ ਹੋਏ।
ਕਿਸੇ ਦੀ ਮੌਤ ਵੀ ਹੋਈ ਹੈ ਜੀ?
ਸੀਨੀਅਰ ਅਫਸਰ ਦੱਸਣਗੇ, ਮੈਂ ਨਹੀਂ।
ਦੱਸ ਦਈਏ ਕਿ ਪੁਲਿਸ ਨੇ ਇਸ ਐਨਕਾਊਂਟਰ ਦੌਰਾਨ ਲਾਰੈਂਸ ਗੈਂਗ ਦੇ ਦੋ ਬਦਮਾਸ਼ਾਂ ਨੂੰ ਕਾਬੂ ਕਰ ਲਿਆ, ਜਿਨ੍ਹਾਂ ਕੋਲੋਂ ਦੋ ਪਿਸਤੌਲਾਂ ਸਣੇ ਇੱਕ ਗੱਡੀ ਅਤੇ ਹੋਰ ਸਮਾਨ ਬਰਾਮਦ ਹੋਇਆ ਹੈ। ਪੁਲਿਸ ਮੁਤਾਬਕ ਦੋਵਾਂ ਖਿਲਾਫ ਕਈ ਪਰਚੇ ਦਰਜ ਨੇ ਅਤੇ ਦੋਵੇਂ ਹੀ ਕਤਲ, ਫਿਰੌਤੀ ਅਤੇ ਨਸ਼ਾ ਤਸਕਰੀ 'ਚ ਸ਼ਾਮਿਲ ਨੇ। Bureau report, Central Punjab TV.
ਮੈਂ ASI Nishan Singh, C staff on duty ਹੈ।
ਸਰ, ਉਹ ਮੁੱਠਭੇੜ ਹੋਈ ਸੀਗੀ ਗੈਂਗਸਟਰ ਤੁਹਾਡਾ ਪੁਲਿਸ ਵਿੱਚ ਕਰ ਤੁਹਾਡੇ ਗੋਲੀ ਵੱਜਣ ਦੀ ਸ਼ੰਕਾ ਜਾਪੀ ਸੀ, ਕੀ ਹਾਲਾਤ ਹੈ ਤੁਹਾਡੇ?
ਗੋਲੀ ਉਹ ਮੁਕਾਬਲੇ ਦੇ ਵਿੱਚ ਗੋਲੀ ਜਿੱਦਾਂ ਇੱਕ ਦੂਜੇ ਗੋਲੀ ਚੱਲ ਰਹੀ ਸੀ ਤੇ ਉਹ ਪੱਗ ਦੇ ਵਿੱਚ ਗੋਲੀ ਨਿਕਲ ਗਈ ਸਾਈਡ ਤੇ ਹੋ ਕੇ।
ਜੀ।
ਬਾਕੀ ਠੀਕ ਹੈ, ਮੈਂ ਟ੍ਰੀਟਮੈਂਟ ਕਰਾ ਲਈ ਆਪਣੀ ਤੇ ਠੀਕ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ।
ਸਰ, ਇਹ ਘਟਨਾ ਕਿੰਨੇ ਵਜੇ ਹੋਈ ਹੈ ਸਰ?
ਆਹ 9, 9:15 ਵਜੇ ਦੀ ਗੱਲ ਹੈ।
ਇਹ ਕਿੱਦਾਂ ਹੋਈ, ਕਿੱਦਾਂ ਪਤਾ ਲੱਗਿਆ ਜੀ?
ਆਹ ਤੇ ਸਾਡੇ ਇੰਸਪੈਕਟਰ ਸੀਨੀਅਰ ਅਫਸਰ ਦੱਸਣਗੇ ਜੀ ਕਿੱਦਾਂ।
ਉਹਦਾ ਹਾਲਾਤ ਤੁਹਾਡੇ ਠੀਕ ਆ?
ਕਿੰਨੇ ਲੋਕ ਜ਼ਖਮੀ ਹੋਏ ਨੇ ਸਰ?
ਠੀਕ ਹੈ ਜੀ।
ਕਿੰਨੇ ਲੋਕ ਜ਼ਖਮੀ?
ਦੋ ਜ਼ਖਮੀ ਹੋਏ।
ਕਿਸੇ ਦੀ ਮੌਤ ਵੀ ਹੋਈ ਹੈ ਜੀ?
ਸੀਨੀਅਰ ਅਫਸਰ ਦੱਸਣਗੇ, ਮੈਂ ਨਹੀਂ। ਮੈਂ ASI Nishan Singh, C staff on duty ਹੈ।
ਸਰ, ਉਹ ਮੁੱਠਭੇੜ ਹੋਈ ਸੀਗੀ ਗੈਂਗਸਟਰ ਤੁਹਾਡਾ ਪੁਲਿਸ ਵਿੱਚ ਕਰ ਤੁਹਾਡੇ ਗੋਲੀ ਵੱਜਣ ਦੀ ਸ਼ੰਕਾ ਜਾਪੀ ਸੀ, ਕੀ ਹਾਲਾਤ ਹੈ ਤੁਹਾਡੇ?
ਗੋਲੀ ਉਹ ਮੁਕਾਬਲੇ ਦੇ ਵਿੱਚ ਗੋਲੀ ਜਿੱਦਾਂ ਇੱਕ ਦੂਜੇ ਗੋਲੀ ਚੱਲ ਰਹੀ ਸੀ ਤੇ ਉਹ ਪੱਗ ਦੇ ਵਿੱਚ ਗੋਲੀ ਨਿਕਲ ਗਈ ਸਾਈਡ ਤੇ ਹੋ ਕੇ।
ਜੀ।
ਬਾਕੀ ਠੀਕ ਹੈ, ਮੈਂ ਟ੍ਰੀਟਮੈਂਟ ਕਰਾ ਲਈ ਆਪਣੀ ਤੇ ਠੀਕ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ।
ਸਰ, ਇਹ ਘਟਨਾ ਕਿੰਨੇ ਵਜੇ ਹੋਈ ਹੈ ਸਰ?
ਆਹ 9, 9:15 ਵਜੇ ਦੀ ਗੱਲ ਹੈ।
ਇਹ ਕਿੱਦਾਂ ਹੋਈ, ਕਿੱਦਾਂ ਪਤਾ ਲੱਗਿਆ ਜੀ?
ਆਹ ਤੇ ਸਾਡੇ ਇੰਸਪੈਕਟਰ ਸੀਨੀਅਰ ਅਫਸਰ ਦੱਸਣਗੇ ਜੀ ਕਿੱਦਾਂ।
ਉਹਦਾ ਹਾਲਾਤ ਤੁਹਾਡੇ ਠੀਕ ਆ?
ਕਿੰਨੇ ਲੋਕ ਜ਼ਖਮੀ ਹੋਏ ਨੇ ਸਰ?
ਠੀਕ ਹੈ ਜੀ।
ਕਿੰਨੇ ਲੋਕ ਜ਼ਖਮੀ?
ਦੋ ਜ਼ਖਮੀ ਹੋਏ।
ਕਿਸੇ ਦੀ ਮੌਤ ਵੀ ਹੋਈ ਹੈ ਜੀ?
ਸੀਨੀਅਰ ਅਫਸਰ ਦੱਸਣਗੇ, ਮੈਂ ਨਹੀਂ।